ਹਾਂਜੀ, ਆਪਾਂ ਆਏ ਆ Rana Fashion Boutique ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਆਲ ਓਵਰ ਸੂਟ ਲੈ ਕੇ ਆਏ ਆ ਜੀ। ਜੋ ਆਪਣੇ ਚੈਨਲ ਤੇ ਫਸਟ ਟਾਈਮ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇਹ ਆਪਾਂ ਜਿਹੜੇ ਤੁਹਾਨੂੰ ਆਲ ਓਵਰ ਸੂਟ ਦਿਖਾ ਰਹੇ ਹਾਂ, ਇਹ ਕਾਟਨ ਸਟੱਫ ਹੀ ਹੁੰਦਾ ਜੀ, ਕੰਫਰਟੇਬਲ ਕਾਟਨ ਹੁੰਦੀ ਹੈ। ਜਿੱਦਾਂ ਬੀ ਬੀ ਐਮ ਡਬਲਯੂ ਹੁੰਦਾ ਆਪਣੇ ਕੋਲੇ, ਬੀ ਐਮ ਡਬਲਯੂ ਤੋਂ ਥੋੜੀ ਸੁਪੀਰੀਅਰ ਕੁਆਲਿਟੀ ਆ ਜਾਂਦੀ ਹੈ ਇਹ। ਇਹਦੇ ਵਿੱਚ ਪ੍ਰਿੰਟਿੰਗ ਹੈ ਜਿਹੜੀ ਉਹ ਡਿਜੀਟਲ ਹੁੰਦੀ ਹੈ, ਉਹਦੀ ਸਿੰਪਲ ਪ੍ਰਿੰਟਿੰਗ ਹੁੰਦੀ ਹੈ, ਇਹਦੀ ਡਿਜੀਟਲ ਹੁੰਦੀ ਹੈ, ਇੰਨਾ ਹੀ ਫਰਕ ਹੁੰਦਾ ਇਹਦੇ ਵਿੱਚ। ਤੇ ਕੱਪੜਾ ਉਹਦੇ ਨਾਲੋਂ ਆਰਾਮਦਾਇਕ ਹੁੰਦਾ। ਇਹ ਪੱਕੇ ਰੰਗਾਂ ਵਾਲੇ ਸੂਟ ਹੁੰਦੇ ਨੇ ਜੀ, ਵਧੀਆ ਗਰਮੀ ਵਾਲਾ ਸਟੱਫ ਬਹੁਤ ਮਤਲਬ ਕਿ ਵਧੀਆ ਹੁੰਦਾ ਇਹ ਤੁਹਾਡਾ ਰੂਟੀਨ ਵੀਅਰ ਵਾਲਾ। ਇਹਦੇ ਵਿੱਚ ਆਲ ਓਵਰ ਸੂਟ ਹੈ ਜੀ। ਫਸਟ ਕਲਰ ਆਪਣਾ ਗ੍ਰੀਨ ਆ ਗਿਆ ਜੀ। ਆਹ ਦੇਖੋ ਜੀ, ਇਹ ਹੈ ਗ੍ਰੀਨ, ਜਿੰਨਾ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਨਾ, ਬਿਲਕੁਲ ਸੇਮ ਕਲਰ ਹੈਗਾ ਜੀ। ਕੱਟ ਹੈਗੀ ਜਿਹੜੀ ਤੁਹਾਨੂੰ ਪੰਜ ਮੀਟਰ ਮਿਲੂਗੀ ਜੀ। ਇਹਨਾਂ ਥੱਲੇ ਇਨਰ ਲਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ। ਇਹ ਆਪਣੇ ਕੋਲੇ ਫਸਟ ਕਲਰ ਗ੍ਰੀਨ ਆ ਗਿਆ ਜੀ। ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਅੱਜ ਇੱਕੋ ਹੀ ਕਲਰ ਖੋਲ ਕੇ ਦਿਖਾਵਾਂਗੇ ਜੀ, ਬਾਕੀ ਕਲਰ ਹੈ ਜਿਹੜੇ ਉਵੇਂ ਹੀ ਦਿਖਾਵਾਂਗੇ। ਹਾਂਜੀ, ਸੈਕਿੰਡ ਕਲਰ ਆ ਗਿਆ ਜੀ ਇਸ ਦਾ ਬਲੈਕ। ਦੇਖੋ ਕਿੰਨਾ ਸੋਹਣਾ ਓਡੀ ਹੈ ਜੀ ਇਹ, ਓਡੀ ਡਿਜੀਟਲ ਓਡੀ ਏਕੇ ਟੈਕਸ ਦੀ ਹੈਗੀ ਇਹ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇਸ ਦੇ ਵਿੱਚ ਹੀ ਬਲੈਕ ਕਲਰ ਆ ਗਿਆ ਜੀ। ਕਲਰ ਇਹ ਵੀ ਬਹੁਤ ਸੋਹਣਾ ਹੈਗਾ। ਬਾਕੀ ਤੁਸੀਂ ਜਿੱਦਾਂ ਕਿਸੇ ਕੋਲੇ ਕਈ ਵਾਰੀ ਦੁਪੱਟੇ ਪਏ ਹੁੰਦੇ ਨੇ ਨਾ, ਦੁਪੱਟਿਆਂ ਨੂੰ ਵੇਖ ਕੇ ਵੀ ਆਪਾਂ ਲਵਾ ਲੈਂਦੇ ਹਾਂ, ਤੁਹਾਨੂੰ ਦੱਸ ਦਿੰਦੇ ਹੈਗੇ ਆਪਾਂ। ਇਹ ਆਪਣੇ ਕੋਲੇ ਕਾਫੀ ਆ ਗਿਆ ਜੀ, ਤੁਹਾਨੂੰ ਦਿਖਾਈਏ ਕਿੱਦਾਂ ਦਾ ਕਾਫੀ ਕਲਰ ਹੈ ਕਿ ਤੁਹਾਨੂੰ ਕਲੀਅਰ ਹੋ ਜੇ। ਦੇਖੋ, ਆਹ ਕਾਫੀ ਕਲਰ ਹੈ ਜੀ, ਇਹ ਕਾਫੀ ਕਲਰ ਹੈਗਾ ਗਾ। ਪ੍ਰਿੰਟਿੰਗ ਇਸ ਦੀ ਬਾਹਲੀ ਜ਼ਿਆਦਾ ਵੱਡੀ ਵੀ ਨਹੀਂ ਹੈਗੀ ਤੇ ਬਾਹਲੀ ਛੋਟੀ ਵੀ ਨਹੀਂ ਹੈਗੀ, ਬਰੀਕ ਪ੍ਰਿੰਟ ਵੀ ਨਹੀਂ ਹੈਗਾ ਗਾ ਬਾਹਲਾ ਤੇ ਬਾਹਲਾ ਵੱਡਾ ਪ੍ਰਿੰਟ ਵੀ ਨਹੀਂ ਹੈਗਾ। ਸੋ ਸੋ ਜਿਹਾ ਬਹੁਤ ਸੋਹਣੇ ਡਿਜ਼ਾਈਨ ਨੇ। ਔਰ ਇਹ ਕਾਫੀ ਕਲਰ ਆ ਗਿਆ ਜੀ। ਤੇ ਫੋਰਥ ਕਲਰ ਹੈਗਾ ਜਿਹੜਾ ਉਹ ਇਸ ਦਾ ਬਲੂ ਆ ਗਿਆ ਜੀ। ਫੋਰਥ ਕਲਰ ਆ ਗਿਆ ਜੀ ਇਸ ਦਾ ਬਲੂ ਕਲਰ। ਇਸ ਦੇ ਚਾਰ ਕਲਰ ਰਹਿਣਗੇ ਜੀ, ਚਾਰੇ ਕਲਰ ਬਹੁਤ ਹੀ ਸੋਹਣੇ ਨੇ, ਚਾਰੇ ਕਲਰ ਬਹੁਤ ਹੀ ਸੋਹਣੇ ਨੇ। ਬਲੂ ਕਲਰ ਆ ਗਿਆ ਜੀ, ਜਿਹੜਾ ਕਾਮਨ ਆਪਣਾ ਬਲੂ ਹੁੰਦਾ ਉਹ ਕਲਰ ਹੈਗਾ ਇਹ। ਔਰ ਇਹਨਾਂ ਦਾ ਸੂਟਾਂ ਦਾ ਪ੍ਰਾਈਸ ਹੈਗਾ ਜਿਹੜਾ ਆਪਣੇ ਕੋਲੇ ਓਡੀ ਏਕੇ ਟੈਕਸ ਦੀ, ਇਹਦਾ ਪ੍ਰਾਈਸ ਰਹੂਗਾ ਜੀ ਪੰਜ ਸੌ ਪੰਜਾਹ ਰੁਪਏ। ਪੰਜ ਸੌ ਪੰਜਾਹ ਰੁਪਏ ਜਿਹੜਾ ਪ੍ਰਾਈਸ ਹੈ ਉਹ ਤੁਹਾਨੂੰ ਓਨਲੀ ਸ਼ਾਪ ਪ੍ਰਾਈਸ ਮਿਲੇਗਾ ਜੀ, ਤੁਹਾਨੂੰ ਵਿਜ਼ਿਟ ਕਰਕੇ ਲੈਣਾ ਪਏਗਾ ਇਸ ਪ੍ਰਾਈਸ ਤੇ। ਤੇ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ, ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕਰਦੇ ਜੀ, ਤੁਹਾਨੂੰ ਪੰਜਾਹ ਰੁਪਏ ਲਗਭਗ ਪੈ ਜਾਂਦੇ ਨੇ ਇੱਕ ਸੂਟ ਦੇ। ਹਾਂਜੀ, ਨੈਕਸਟ ਕਲਰ ਡਿਜ਼ਾਈਨ ਆ ਗਿਆ ਜੀ ਆਪਣੇ ਵਾਲਾ, ਆਪਣੇ ਕੋਲੇ ਆਹ ਵਾਲਾ।
ਹਾਂਜੀ, ਡਿਜ਼ਾਈਨਿੰਗ ਆ ਵੀ ਬਹੁਤ ਸੋਹਣੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਹ ਵੀ ਓਡੀ ਹੀ ਰਹੂਗੀ। ਇਹ ਨਾ ਹਲਕਾ ਜਿਹਾ ਲਾਈਟ ਜਿਹਾ ਵਾਈਨ ਕਲਰ ਹੁੰਦਾ ਨਾ ਜਿਹੜਾ, ਪਰਪਲ, ਹਲਕਾ ਜਿਹਾ ਪਰਪਲ ਕਲਰ ਹੈ ਜੀ। ਜਿਵੇਂ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ ਹੈ ਨਾ, ਇਹੀ ਕਲਰ ਹੈਗਾ ਇਹ। ਆਲ ਓਵਰ ਸੂਟ ਨੇ ਜੀ। ਇਹਨਾਂ ਦੀ ਕੱਟ ਹੈਗੀ ਹੈ ਨਾ ਜਿਹੜੀ, ਉਹ ਪੰਜ ਮੀਟਰ ਰਹੂਗੀ। ਪੰਜ ਮੀਟਰ ਕੱਟ ਵਾਲੇ ਆਲ ਓਵਰ ਸੂਟ ਨੇ ਜੀ। ਕਲਰ ਇਹਦੇ ਬਹੁਤ ਸੋਹਣੇ ਨੇ। ਇਹਦਾ ਸੈਕਿੰਡ ਕਲਰ ਹੈਗਾ ਜਿਹੜਾ, ਉਹ ਰਹੂਗਾ ਜੀ ਆਪਣੇ ਕੋਲੇ ਪਿਸਤਾ ਗ੍ਰੀਨ। ਦੇਖੋ ਕਿੰਨਾ ਪਿਆਰਾ ਕਲਰ ਹੈ, ਪਿਸਤਾ ਗ੍ਰੀਨ ਕਲਰ। ਆਪਾਂ ਥੋੜਾ ਰੋਕ ਰੋਕ ਕੇ ਵੀਡੀਓ ਬਣਾ ਰਹੇ ਹਾਂ ਤਾਂ ਕਿ ਤੁਹਾਨੂੰ ਕਲੀਅਰ ਹੋ ਜਾਏ ਕਿ ਤੁਸੀਂ ਨੇ ਕਿਹੜਾ ਕਲਰ ਲੈਣਾ, ਸਕਰੀਨਸ਼ਾਟ ਲੈਣਾ ਤੁਹਾਨੂੰ ਸੌਖਾ ਹੋ ਜੇ। ਆਹ ਕਲਰ ਹੈਗਾ ਜੀ ਪਿਸਤਾ। ਇੱਕ ਇਸ ਦੇ ਵਿੱਚ ਪਰਪਲ ਆ ਗਿਆ ਜੀ, ਇੱਕ ਇਸ ਦੇ ਵਿੱਚ ਪਿਸਤਾ ਕਲਰ ਆ ਗਿਆ ਜੀ, ਇੱਕ ਕਲਰ ਇਸ ਦੇ ਵਿੱਚ ਸਕਾਈ ਬਲੂ ਆ ਗਿਆ ਜੀ, ਇੱਕ ਕਲਰ ਇਸ ਦੇ ਵਿੱਚ ਸਕਾਈ ਬਲੂ ਆ ਗਿਆ ਜੀ। ਆਹ ਵਾਲਾ ਕਲਰ ਸਕਾਈ ਬਲੂ ਕਲਰ ਆ ਗਿਆ ਜੀ। ਔਰ ਇੱਕ ਕਲਰ ਆ ਗਿਆ ਜੀ ਇਸ ਦੇ ਵਿੱਚ ਸਕਿਨ ਕਲਰ। ਸਕਿਨ ਕਲਰ ਵੀ ਮਤਲਬ ਕਿ ਪ੍ਰੋਪਰ ਸਕਿਨ ਵੀ ਨਹੀਂ ਹੈਗਾ ਤੇ ਪ੍ਰੋਪਰ ਮਾਊਸ ਵੀ ਨਹੀਂ ਹੈਗਾ। ਮਾਊਸ ਤੇ ਸਕਿਨ ਦਾ ਵਿੱਚ ਵਿਚਾਲਾ ਜਿਹਾ ਕਲਰ ਹੈ ਜੀ ਆਹ। ਮਾਊਸ ਤੇ ਸਕਿਨ ਦੇ ਵਿੱਚ ਜਿਹਦਾ ਕਲਰ ਹੈਗਾ, ਪ੍ਰੋਪਰ ਸਕਿਨ ਵੀ ਨਹੀਂ ਹੈਗਾ ਤੇ ਪ੍ਰੋਪਰ ਮਾਊਸ ਵੀ ਨਹੀਂ ਹੈਗਾ। ਇਸ ਦੇ ਚਾਰ ਕਲਰ ਨੇ ਜੀ, ਚਾਰੇ ਤੁਹਾਨੂੰ ਆਪਣੇ ਦਿਖਾਤੇ। ਫਸਟ ਹੈਗਾ ਤੁਹਾਡਾ ਜਿਹੜਾ ਇਹ ਲਵੈਂਡਰ ਸ਼ੇਡ ਆ ਜੀ, ਲਾਈਟ ਕਲਰ। ਇਹ ਤੁਹਾਡਾ ਆ ਜਾਊਗਾ ਜੀ ਸਕਿਨ ਕਹਿ ਲਓ ਜਾਂ ਮਾਊਸ। ਇਹ ਤੁਹਾਡਾ ਲਾਈਟ ਜਾਂ ਸਕਾਈ ਕਲਰ ਆ ਜਾਊਗਾ ਜੀ, ਤੇ ਇਹ ਤੁਹਾਡਾ ਆ ਜਾਊਗਾ ਜੀ ਲਾਈਟ ਪਿਸਤਾ ਗ੍ਰੀਨ ਕਲਰ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ ਆਪਣੇ ਚਾਰੇ ਕਲਰ ਜਿਹੜੇ ਤੁਹਾਨੂੰ ਆਪਾਂ ਨੇ ਦਿਖਾਤੇ ਇਸ ਦੇ। ਹਾਂਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।